ਪਹਿਲਾਂ ਤਾਂ ਜੀ ਸਾਰੇ মিডিਆ ਵਾਲੇ ਅਕਸਰ ਜਿੰਨੇ ਵੀ ਭਰਾ ਮੇਰੇ ਆਏ ਨੇ ਸਾਰਿਆਂ ਦਾ ਤੁਹਾਨੂੰ ਜੀ ਆਇਆਂ ਨੂੰ ਤੇ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪੰਥ ਦੀ ਪੰਜਾਬੀਆਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈ ਸੋ ਜਿਹਨੇ ਹਮੇਸ਼ਾ ਪੰਜਾਬ ਦੇ ਪੰਥ ਦੀ ਚੜ੍ਹਦੀ ਕਲਾ ਰਹੀ ਜਿਹੜਾ ਕੰਮ ਕੀਤਾ ਮੋਰਚੇ ਲਾਏ ਸੰਘਰਸ਼ ਕੀਤੇ ਪਰ ਬਦਕਿਸਮਤੀ ਹੈ ਵੀ ਅੱਜ ਕੁਝ ਲੋਕ ਐਸੇ ਉੱਥੇ ਬੈਠੇ ਫੈਸਲੇ ਕਰ ਰਹੇ ਨੇ ਜਿਹਦੇ ਨਾਲ ਕਿ ਜਿਹੜਾ ਦਿਨੋਂ ਅਕਾਲੀ ਦਲ ਨਾਲ ਜੁੜਿਆ ਵਰਕਰ ਹੈ ਉਹਦੇ 'ਚ ਨਿਰਾਸ਼ਾ ਹੈ ਉਹ ਨਿਰਾਸ਼ ਹੈ ਉਹਨਾਂ ਫੈਸਲਿਆਂ ਤੋਂ ਤੇ ਉਹ ਲੋਕ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਇਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਨਾਲ ਸੋਚ ਨਾਲ ਕੋਈ ਦੂਰ ਦਾ ਵਿਵਾਸਤਾ ਨਹੀਂ ਸੋ ਮੇਰੇ ਹਲਕੇ ਦੇ ਅ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ ਅ ਮੈਂ ਤੁਹਾਨੂੰ ਦਿਖਾਉਣਾ ਇਕੱਠ ਹੋਇਆ ਸੀ ਸੋ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸੀ ਉਹਨਾਂ ਨੇ ਰੱਖੀਆਂ ਖੁੱਲ੍ਹ ਕੇ ਰੱਖੀਆਂ ਤੇ ਅਸੀਂ ਉਹ ਉਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਤੁਸੀਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਦੱਸੋ ਮੈਂ ਸਰਦਾਰ ਸੁਖਬੀਰ ਸਿੰਘ ਵਾਲਾ ਸਾਹਿਬ ਨੂੰ ਦੱਸ ਕੇ ਵੀ ਆਇਆ ਮੇਰੇ ਨਾਲ ਇੰਦਕੇ ਸ਼ਰਮਾ ਜੀ ਵੀ ਸੀ ਸਾਬ ਪ੍ਰਮਿੰਦਰ ਸਿੰਘ ਸੁਹਾੜਾ ਵੀ ਸੀ ਪਰ ਉਸ ਗੱਲ ਤੇ ਕੋਈ ਜਿਹੜਾ ਫੈਸਲਾ ਨਹੀਂ ਉਹਨਾਂ ਨੇ ਜੋ ਲੋਕਾਂ ਦੀਆਂ ਭਾਵਨਾਵਾਂ ਸੀ ਉਹ ਨਹੀਂ ਸਾਡੀ ਜਿਹੜੀ ਗੱਲ ਸਾਡੇ ਹਲਕੇ ਦੀ ਸੁਣੀ ਗਈ ਸੋ ਲੋਕਾਂ 'ਚ ਬਹੁਤ ਨਿਰਾਸ਼ਾ ਲੋਕਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਰ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਨਾ ਪਰ ਬੜਾ ਦੁਖਵੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ ਉਹ ਸਾਰੇ ਅਸੀਂ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ ਪਰ ਮੈਂ ਆਪਣੇ ਪਰਿਵਾਰ ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਜਿਹੜਾ ਨਹੀਂ ਕਰ ਸਕਦਾ ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਗਿਆ ਜਨ ਸਰ ਤੁਸੀਂ ਅਕਾਲੀ ਦਲ ਨੂੰ ਮਾਲਬਾ ਸਤਾ ਹੁਣ ਅਗਲੀ ਪੋਲਿਟਿਕਲ ਇਨੀ ਇਨਿੰਗ ਤੋਂ ਡਿੱਕੀ ਜਾਣ ਵਾਲੀ ਐ ਤੁਸੀਂ ਕਿਹਾ ਮੈਂ ਹਲਕੇ ਚ ਰਹੂੰਗਾ ਮੈਂ ਜੀ ਦੇਖੋ ਇਹ ਵੀ ਕਲੀਅਰ ਕਰ ਦਵਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ ਹੈ ਮੈਂ ਕੋਈ ਪੋਲਿਟਿਕਲੀ ਅਸਤੀਫਾ ਨਹੀਂ ਦਿੰਦਾ ਜੋ ਲੋਕ ਕਿਉਂਕਿ ਅਸੀਂ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ ਹੁਣ ਵੀ ਕਰ ਰਹੇ ਹਾਂ ਅੱਗੇ ਨੂੰ ਵੀ ਕਰਾਂਗੇ ਸੋ ਮੈਂ ਕੋਈ ਪੋਲਿਟਿਕਲੀ ਅਸਤੀਫਾ ਨਹੀਂ ਦਿੰਦਾ ਮੈਂ ਆਪਣੇ ਹਲਕੇ ਦੀ ਸਮਾਜ ਸਮਾਜ ਸੇਵਾ ਦੇ ਕੰਮਾਂ ਲਈ ਅਤੇ ਆਪਣੇ ਹਲਕੇ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜੋ ਮੁਸਕਰਾਹਾਂ ਲਈ ਉਹਨਾਂ ਲਈ ਕੰਮ ਕਰਦਾ ਰਹੂੰਗਾ ਔਰ ਅੱਗੇ ਜੋ ਡਿਸਾਈਡ ਕਰਨਗੇ ਜੋ ਉਹਨਾਂ ਦਾ ਫੈਸਲਾ ਹੋਏਗਾ ਕੀ ਕਰਨਾ ਹੈ ਮੈਨੂੰ ਉਹ ਕਹਿਣਗੇ ਚੋਣ ਨਹੀਂ ਲੜਨੀ ਮੈਂ ਨਹੀਂ ਲੜੂੰਗਾ ਜੇ ਕਹਿਣਗੇ ਕਿ ਕਿੱਥੋਂ ਲੜਨੀ ਹੈ ਆਜ਼ਾਦ ਲੜਨੀ ਕਿਸੇ ਪਾਰਟੀ ਤੋਂ ਲੜਨੀ ਜੋ ਫੈਸਲਾ ਕਰਨਗੇ ਮੈਂ ਉਹਨੂੰ ਪ੍ਰਬੰਧ ਕਰਾਂਗਾ ਸਰ ਇਹ ਕਿਹੜੇ ਮੁੱਦੇ ਸੀ ਜੀ ਸਰ ਪਾਰਟੀ ਦੇ ਮੁੱਦੇ ਕਿਹੜੇ ਜਿਹੜੇ ਹੈਗੇ ਸਨ ਆਖਿਰਕਾਰ ਪੋਲੀਟਿਕ ਦੀ ਨਕੀਬਾ ਜੇ ਤੁਸੀਂ ਦੇਣੀ ਹੈ ਇੱਕ ਦਾ ਹੱਥ ਛੱਡ ਰਹੇ ਹੋਗੇ ਦਾ ਹੱਥ ਫੜ ਰਹੇ ਹੋਵਾਂਗੇ ਇਹ ਕਹਿ ਜਾ ਰਹੇ ਕਿ ਭਾਜਪਾ ਦਾ ਤੁਸੀਂ ਹੱਥ ਫੜਨ ਜਾ ਰਹੇ ਹੋ ਨਹੀਂ ਨਹੀਂ ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ ਬਿਲਕੁਲ ਕੋਈ ਮੈਂ ਕਿਤੇ ਨਹੀਂ ਜਾ ਰਿਹਾ ਜੀ ਮੈਂ ਜੋ ਮੇਰਾ ਹਲਕਾ ਕਹੇਗਾ ਜੋ ਮੇਰੇ ਹਲਕੇ ਦੀਆਂ ਭਾਵਨਾਵਾਂ ਹੋਣਗੀਆਂ ਮੈਂ ਉਹ ਕੁਝ ਕਰਾਂਗਾ ਹਲਕੇ ਦੀ ਭਾਵਨਾ ਤਾਂ ਹੈਗੀ ਹੈ ਪਰ ਤੁਸੀਂ ਆਪ ਜਾ ਕੇ ਕਹਿਲ ਕਰੋਗੇ ਕਿਸੇ ਪਾਰਟੀ ਨਾਲ ਜਿਹਾਂ ਦਾ ਕਹਿੰਦਾ ਕਿ ਇਸ ਪਾਰਟੀ ਨਾਲ ਗੱਲ ਕਰ ਲੋ ਨਹੀਂ ਬਿਲਕੁਲ ਜੋ ਮੇਰਾ ਹਲਕਾ ਕਹੇਗਾ ਜੀ ਮੈਂ ਉਧਰ ਨੂੰ ਤੁਰਾਂਗਾ ਜੋ ਵੀ ਮੇਰਾ ਹਲਕਾ ਕਹੇਗਾ ਵੀ ਤੂੰ ਯਾਦ ਲੜਨਾ ਹੈ ਤੂੰ ਨਹੀਂ ਲੜਨੀ ਤੂੰ ਫਲਾਣੀ ਪਾਰਟੀ ਤੋਂ ਲੜਨੀ ਜੋ ਵੀ ਕਹੇਗਾ ਮੈਂ ਤੁਸੀਂ ਕਾਬੂ ਇਹੜੀ ਕਾਬਸ ਕੁੰਡਲੀ ਆਕਾਲੀ ਦਲ ਚ ਰੀਜ਼ਨ ਕੀ ਹੈ ਹਾਜ਼ਰ ਆਇਆ ਹੋਇਆ ਤੁਸੀਂ ਗੱਲ ਕਰਾ ਕਿ ਉਹਦਾ ਲੰਬਾ ਸਮਾਂ ਕੀ ਹੋ ਗਿਆ ਸੀ ਲੰਬਾ ਸਮਾਂ ਆਕਾਲੀ ਦਲ ਚ ਜੁੜੇ ਰਹੇ ਲੇਕਿਨ ਹੁਣ ਇਸ ਤਰ੍ਹਾਂ ਦੀ ਕੀ ਨੌਬਤ ਆ ਗਈ ਕਿ ਕਿਹਾ ਕਿ ਕਈ ਲੋਕ ਇਸ ਤਰ੍ਹਾਂ ਦੇ ਜੁੜ ਗਏ ਉਹ ਲੋਕ ਕੌਣ ਨੇ ਜਾਂ ਕਿਸ ਤਰ੍ਹਾਂ ਦੀ ਗ੍ਰਿਮ ਹੁੰਦੀ ਹੈ ਸਭ ਸਵਾਲ ਆ ਜਾਂਦੇ ਪਾਰਕੀ ਦੀ ਸੇਵਾ ਫਿਰ ਕਿਵੇਂ ਕਰੂੰ ਵਿਜਲ ਪਾਰਕੀ ਦੀ ਜਮਾਤ ਤੇ ਛੱਡ ਅੱਛਾ ਤੁਸੀਂ ਕਿ ਐਨਕੀ ਸਰਪਾ ਵੀ ਕੋਈ ਯਾਰ ਇੱਕ ਇੱਕ ਕਰਕੇ ਇਸ ਕਾਬਸ ਕੁੰਡਲੀ ਇੱਕ ਇੱਕ ਕਰਕੇ ਸਵਾਲ ਪੁੱਛ ਲੋ ਤਾਂ ਵਧੀਆ ਹੈ ਸੇ ਮੇਰੀ ਨਰਕਸ਼ਾ ਸਾਰੇ ਹੰਤਰਾ ਉਹ ਲਿਖ ਕੇ ਕਰਕੇ ਸਵਾਲ ਪੁੱਛਣਾ ਸਤਿ ਸਵਾਦ ਕਾਬੂ ਇਸ ਕਾਬੂ ਦਾ ਜ਼ਿਕਰ ਕੀਤਾ ਕਿਹੜੇ ਕਾਬੂ ਉਹ ਲੋਕ ਨੇ ਔਰ ਇੰਨਾ ਸਮਾਂ ਕਿਉਂ ਲੱਗਿਆ کافی ਸਮਾਂ ਹੋ ਗਿਆ ਉਹਨਾਂ ਨੇ ਅਕਾਲ ਤਖਤ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਉਸ ਤੋਂ ਭਗੋੜੇ ਹੋਏ ਤੁਹਾਨੂੰ ਹੁਣ ਕਿਉਂ ਮਹਿਸੂਸ ਹੋਇਆ ਦੇਖੋ ਜਿਹੜੀ ਤੁਸੀਂ ਕਾਬੇ ਮੈਂ ਕਿਸੇ ਦਾ ਨਾਮ ਨਹੀਂ ਲਵਾਗਾ ਮੇਰੇ ਸਾਰੇ ਰਿਸਪੈਕਟਡ ਨੇ ਪਰ ਮੈਂ ਜਿਹੜੇ ਬੰਦਿਆਂ ਦੀਆਂ ਆਪਣੀਆਂ ਜ਼ੁਬਾਨ ਤਾਂ ਨਹੀਂ ਬਚਾ ਸਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੋਕ ਫੈਸਲਾ ਕਰ ਰਹੇ ਨੇ ਇਸ ਕਰਕੇ ਫੈਸਲੇ ਵੀ ਉਹ ਕਰ ਰਹੇ ਨੇ ਜਿਹੜਾ ਅਸਲ ਵਰਕਰ ਉਹਨੂੰ ਪਿੱਛੇ ਧੱਕਿਆ ਜਾ ਰਿਹਾ। ਸੋ ਮੈਂ ਆਪਣੇ ਹਲਕੇ ਦੀ ਕਿਉਂਕਿ ਮੇਰੇ ਲਈ ਹਲਕਾ ਹੀ ਮੇਰਾ ਪਰਿਵਾਰ ਹੈ, ਸਭ ਕੁਝ ਹੈ ਉਸ ਤੋਂ ਉੱਤੇ ਮੈਨੂੰ ਕੋਈ ਵੀ ਪਾਰਟੀ ਜਾਂ ਕੋਈ ਹੋਰ ਚੀਜ਼ ਨਹੀਂ ਹੈਗੀ। ਸੋ ਜੋ ਮੇਰਾ ਹਲਕੇ ਦਾ ਫੈਸਲਾ ਸੀ ਉਹ ਮੈਂ ਅੱਜ ਉਹਨਾਂ ਦੇ ਭਾਵਨਾਵਾਂ ਨੂੰ ਦੇਖੇ ਜਿਹੜਾ ਆਪਣਾ ਸਾਕੀ ਦਾ ਜਿਹੜਾ ਅੱਜ ਤੇ। ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਤੁਸੀਂ ਕਹਿੰਦੇ ਮੈਂ ਇਹ ਗੱਲਾਂ ਤੋਂ ਨਾਰਾਜ਼ ਪਿੱਛੇ ੜਿਆ। ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਮੁੜ ਕੇ ਨਾਣ ਵਾਸਤੇ ਜਾਓਗੇ ਬਾਦਲ ਦੇਖੋ ਮੈਂ ਅਸਰਾਰ ਸੁਖਵੀਰ ਸਿੰਘ ਬਾਦਲ ਦੀ ਅੱਜ ਵੀ ਇੱਜ਼ਤ ਕਰਦਾ ਅੱਜ ਵੀ ਉਨ੍ਹਾਂ ਨੂੰ ਰਿਸਪੈਕਟ ਹੈ ਪਰ ਜਿਹੜੇ ਪਾਰਟੀ ਦੇ ਬੰਦੇ ਜਿਹੜੇ ਬੰਦਿਆਂ ਕਰਕੇ ਅਕਾਲੀ ਦੇ ਲਈ ਪਿੱਛੇ ਜਾ ਰਹੇ ਉਹਨਾਂ ਦੇ ਫੈਸਲਿਆਂ ਕਰਕੇ ਸੋ ਬਿਲਕੁਲ ਨਹੀਂ ਮੈਂ ਕਿਉਂਕਿ ਮੈਂ ਆਪਣੇ ਹਲਕੇ ਦੀ ਭਾਵਨਾ ਤੋਂ ਬਾਹਰ ਨਹੀਂ ਜਾ ਸਕਦਾ ਸਰ ਜੀ ਕਿਾਸਰਾਈਆਂ ਦੇ ਰਹੇ ਤੁਸੀਂ ਰੋਪੜ ਸ਼ਿਕਤ ਹੋ ਰਹੇ ਨਹੀਂ ਬਿਲਕੁਲ ਨਹੀਂ ਜੀ ਕੋਈ ਬਿਲਕੁਲ ਇਹ ਕਿਾਸਰਾਈਆਂ ਨਹੀਂ ਜੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਕਿ ਬਿਲਕੁਲ ਕੋਈ ਕਿਸੇ ਪਾਰਟੀ ਨਾਲ ਗੱਲ ਨਹੀਂ ਕਿਤੇ ਮੈਂ ਜਾ ਨਹੀਂ ਰਿਹਾ ਮੈਂ ਤਾਂ ਆਪਣੇ ਹਲਕੇ ਦੀਆਂ ਭਾਵਨਾਵਾਂ ਅਨੁਸਾਰ ਸਥਿਥਾ ਦਿੰਦਾ ਕਿਉਂਕਿ ਜਿਹੜੇ ਸਾਡਾ ਹਲਕਾ ਹੈ ਮੈਂ ਇੱਕ ਮਿੰਟ ਬਰੀਫ ਕਰ ਦਵਾਂ ਹਲਕਾ ਕਿਉਂ ਨਾਰਾਜ ਹੈ ਇੱਕ ਤਾਂ ਹਲਕਾ ਦੇਖੋ ਮੇਰੇ ਹਲਕਾ ਉਹ ਹਲਕਾ ਹੈ ਜਿਹੜੇ ਪਹਿਲੇ ਪੰਜ ਚਾਰ ਲੀਡਰ ਆਉਂਦੇ ਨੇ ਜਿਨੇ ਮੈਨੂੰ 40000 ਤੋਂ ਪਲੱਸ ਵੋਟ ਪਈ ਹੈ ਉਹ ਪਹਿਲੇ ਮੇਰੇ ਖਾ 117 ਹਲਕਿਆਂ ਸ਼ੁਰੂ ਨਹੀਂ ਕਰਦੇ ਪਹਿਲੇ ਪੰਜ ਚਾਰ ਲੀਡਰਾਂ ਚੋਂ ਇੱਕ ਸਾਡਾ ਹਲਕਾ ਆਉਂਦਾ ਜਿਲ੍ਹਾ ਪ੍ਰੀਸ਼ਦ ਅਸੀਂ ਜਿਤਾਈ ਬਲਾਕ ਸੰਪਤੀਆਂ ਅਸੀਂ ਜਿਤਾਈਆਂ ਇਹ ਦੋ ਐਮਸੀਆਂ ਜਦੋਂ 109 ਕਮੇਟੀ ਦੀ ਇਲੈਕਸ਼ਨ ਹੋਈ ਹੈ ਪੰਜਾਬ ਦੇ ਵਿੱਚ ਉਹਦੇ ਸਿਰਫ ਤਿੰਨ ਅਕਾਲੀ ਦਲ ਦੀਆਂ ਬਣੀਆਂ ਤੇ ਜਿਦੇ ਚ ਦੋ ਮੇਰੇ ਹਲਕੇ ਦੀਆਂ ਯਾਨੀ ਕਿ ਉਹ ਵੋਟ ਬੈਂਕ ਥੋਡੇ ਨਾਲ ਤੁਰਦਾ ਅਕਾਲੀ ਦਲ ਨਾਲ ਦੇਖੋ ਇਹ ਸਪਸ਼ਟ ਕਰਿਓ ਵੋਟ ਬੈਂਕ ਥੋਡੇ ਨਾਲ ਤੁਰਦਾ ਦੇਖੋ ਮੇਰਾ ਉਹ ਪਰਿਵਾਰ ਹੈ ਅੱਜ ਵੀ ਮੇਰੇ ਨਹੀਂ ਮੈਂ ਹੁਣ ਕੁਝ ਨਹੀਂ ਇਹਦੇ ਬਾਰੇ ਮੈਂ ਹੁਣ ਕੋਈ ਚਿਪਣਾ ਨਹੀਂ ਕਰੂੰਗਾ ਲੇਕਿਨ ਉਹ ਅੱਜ ਮੇਰਾ ਪਰਿਵਾਰ ਹੈ ਮੇਰੇ ਨਾਲ ਖੜਾ ਹੈ ਸੋ ਅਸੀਂ ਦੋ ਐਮਸੀਆਂ ਬਣਾਈਆਂ ਤੇ ਤਿੰਨ ਟੋਟਲ ਬਣੀਆਂ ਦੋ ਸਾਡੇ ਹਲਕੇ ਨੇ ਬਣਾਈਆਂ ਜੇ ਅੱਜ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਬਾਹਰੋਂ ਲਿਆ ਕੇ ਬੰਦੇ ਉੱਤੇ ਬਿਠਾਏ ਜਾ ਰਹੇ ਨੇ ਸੋ ਇਹ ਹੈ ਉਹ ਹਲਕੇ ਨੂੰ ਸਾਨੂੰ ਬਰਦਾਸ਼ਤ ਨਹੀਂ ਇਸ ਕਰਕੇ ਹਲਕੇ ਦਾ ਫੈਸਲਾ ਤੇ ਪੰਜ ਚਾਰ ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ ਦਾ ਫੈਸਲਾ ਹੈ ਭਾਵਨਾ ਮੈਂ ਦੱਸੀਆਂ ਉਹ ਨਾਲ ਸੀ ਜੀ ਅਸੀਂ ਦੱਸੀਆਂ ਵੀ ਹਲਕੇ ਦਾ ਫੈਸਲਾ ਜਿਹੜੀ ਆ ਫੈਸਲਾ ਜੋ ਤੁਸੀਂ ਕੀਤਾ ਹੈ ਆਪਣਾ ਫੈਸਲਾ ਲੈ ਕੇ ਛੱਡਣ ਦਾ ਹਾਂਜੀ ਉਹਨਾਂ ਨੇ ਤਾਂ ਕੋਈ ਅਫਸਰ ਨਹੀਂ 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 ਇਹ ਮੇਰਾ ਫੈਸਲਾ ਜੀ ਉਹਨਾਂ ਨਾਲ ਨਹੀਂ ਉਦਣ ਨਾਲ ਉਦਣ ਜਾ ਕੇ ਅਸੀਂ ਆਪਣੀ ਜੋ ਹਲਕੇ ਦੀ ਕਿਉਂਕਿ ਮੈਨੂੰ ਹਲਕੇ ਨੇ ਡਿਊਟੀ ਲਈ ਸੀ ਵੀ ਤੁਸੀਂ ਜਿਹੜੀਆਂ ਸਾਡੀਆਂ ਭਾਵਨਾਵਾਂ ਹਾਈ ਕਮਾਂਡ ਤੱਕ ਪਹੁੰਚਾਉਂਦੇ ਨਹੀਂ ਬਿਲਕੁਲ ਨਹੀਂ ਜੀ ਬਿਲਕੁਲ ਕਿਸ ਦੇਖੋ ਵੈਸੇ ਤਾਂ ਅਸੀਂ ਸਾਰੇ ਉਹ ਵੀ ਅਕਾਲੀ ਦਲ ਚੋਂ ਹੀ ਗਏ ਨੇ ਉਦਾਂ ਤਾਂ ਕੋਈ ਇੱਕ ਦੂਜੇ ਦਾ ਕੋਈ ਦੁਸ਼ਮਣ ਥੋੜੋ ਹੈ ਸਾਹਿਬ ਦਾ ਸਵਾਲ ਆ ਹੁਣ ਸਿਫਾ ਪਹੁੰਚ ਗਿਆ ਹੋਗਾ ਨਹੀਂ ਮੈਂ ਤਾਂ ਮੇਰਾ ਫੋਨ ਬ੍ਰਦਰ ਬੰਦ ਹੀ ਆ ਫਿਰ ਮੈਂ ਤਾਂ ਹੁਣ ਮੇਰਾ ਸਵੇਰ ਦਾ ਫੋਨ ਨਹੀਂ ਮੈਂ ਹਲਕੇ ਮੇਰੇ ਹਲਕੇ ਦੀ ਭਾਵਨਾ ਜੀ ਕਹ ਰਿਹਾ ਮੈਂ ਆਪਣੇ ਪਰਿਵਾਰ ਦੇ ਕਹਿ ਤੇ ਛੱਡ ਰਿਹਾ ਤੁਸੀਂ ਉੱਚ ਇਕੱਲੇ ਬੈਠੇ ਬਾਕੀ ਪਰਿਵਾਰ ਨੇ ਕਿਉਂ ਇਸੇ ਨਹੀਂ ਉਸ ਦੀ ਫੇਖੋ ਅੱਜ ਇਹ ਹੈ ਵੀ ਅੱਜ ਮੈਂ ਛੱਡਿਆ ਤੁਹਾਡੇ ਸਾਹਮਣੇ ਆ ਜਾਣਾ ਸਾਰੇ ਨਹੀਂ ਆ ਜਾਣਾ ਕਿ ਕੋਈ ਗੱਲ ਲੇਕਿਨ ਉਹ ਕਈ ਵਾਰੀ ਕੀ ਹੁੰਦਾ ਵੀ ਮੈਂ 20 ਬੰਦੇ 100 ਲਿਆਵਾਂ ਜਿਹੜੇ 200 500000 ਬਚ ਗਏ ਉਹਨਾਂ ਕਹਿੰਦੇ ਸਾਨੂੰ ਹੀ ਲੈ ਕੇ ਇਹ ਇੱਕ ਪੋਲੀਟੀਕਲੀ ਹੁੰਦਾ ਵੀ ਮੈਂ ਇਸ ਕਰਕੇ ਮੈਂ ਕਹਿੰਦਾ ਮੈਂ ਇਸ ਦੀ ਫਾਜ ਰੋ ਸਭ ਕੱਟੜ ਕਾਂਗਰਸੀ ਚਮਚੇ ਗਾਂਧੀ ਖਾਨਦਾਨ ਦੇ ਖਾਸ ਦਿੱਲੀ ਵਾਲਿਆਂ ਨੂੰ ਚਾਹੀ ਫਾਇਦਾ ਇਸ ਨੂੰ ਤੁਸੀਂ ਜ਼ਿਕਰ ਕਰੋ ਖੁੱਲ ਕੇ ਦੱਸੋ ਕੀ ਕਿਹੜਾ ਕੀ ਕਰਦੇ ਹੋ ਦੇਖੋ ਅੱਜ ਜੋ ਫੈਸਲੇ ਜੋ ਜਿਸ ਤਰੀਕੇ ਨਾਲ ਸਾਡੇ ਹਲਕੇ 'ਚ ਇਹ ਵੀ ਨਾਰਾਜ਼ਗੀ ਸੀ ਵੀ ਜਿਹੜੇ ਜਦੋਂ ਜ਼ਥੇਦਾਰ ਹਟਾਏ ਗਏ ਨੇ ਉਹ ਵੀ ਨਾਰਾਜ਼ਗੀ ਸਾਡੇ ਹਲਕੇ ਦੀ ਉਹ ਅਸੀਂ ਜ਼ਾਹਰ ਵੀ ਕੀਤੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕੀਤੀ ਚਲੋ ਉਹਨਾਂ ਦੀ ਭਾਵਨਾਵਾਂ ਸੀ ਵੀ ਇਹ ਤਰੀਕਾ ਗਲਤ ਹੈ ਜੀ ਵੀ ਸ਼੍ਰੋਮਣੀ ਕਮੇਟੀ ਫੈਸਲੇ ਨੂੰ ਵਾਪਸ ਲਵੇ ਪਰ ਉਹਦਾ ਸਾਨੂੰ ਖਮਿਆਜਾ ਜੇ ਇਹ ਭੁਗਤਣਾ ਪੈ ਗਿਆ ਵੀ ਜਦ ਹੁਣ ਨਮਾਇੰਦਗੀਆਂ ਮਿਲੀਆਂ ਨੇ ਭਾਵੇਂ ਕੋਰ ਕਮੇਟੀ ਆ ਭਾਵੇਂ ਆਪਣੇ ਦੂਜੀ ਵਰਕਿੰਗ ਕਮੇਟੀ ਆ ਜਾਂ ਸੀਨੀਅਰ ਮੀਟਿੰਗ ਪ੍ਰਧਾਨ ਲੈ ਨੂੰ ਮਤਲਬ ਸਾਡੇ ਹਲਕੇ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਸੋ ਹਲਕਾ ਮਹਿਸੂਸ ਕਰਦਾ ਵੀ ਅਸੀਂ ਦਿਨ ਰਾਤ ਇੰਨੀ ਸੇਵਾ ਕੀਤੀ ਹੈ। ਦਿਨ ਰਾਤ ਅਸੀਂ ਪੂਰਾ ਝੰਡਾ ਬੁਲੰਦ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਤੇ ਅੱਜ ਸਾਡੇ ਨਾਲ ਇਹ ਹੋ ਰਿਹਾ ਤੇ ਸਾਨੂੰ ਮੇਰੇ ਤੇ ਪ੍ਰੈਸ਼ਰ ਹੈ। ਆਇਡੋਲਜੀ ਨਾਲ ਸਮਝੌਤਾ ਕਰੋਗੇ। ਹਾਂਜੀ? ਆਇਡੋਲਜੀ ਨਾਲ ਸਮਝੌਤਾ ਕਰੋਗੇ ਵਰਕਰਾਂ ਦੇ ਟਿਕਾ ਵਰਕਰ ਕਹਿੰਦੇ ਭਾਜੀਪੀ ਚ ਜਾਣਾ। ਮੈਨੂੰ ਦੇਖੋ ਜੋ ਮੇਰਾ ਪਰਿਵਾਰ ਤੋਂ ਗੋਆ ਜੋ ਮੇਰੇ ਵਰਕਰ ਕਹਿਣਗੇ ਮੈਂ ਉਹ ਕਰਨਾ ਜੀ ਸਰ ਆਫਵਾਹਾਂ ਦਾ ਵਯਾਰ ਕਰਨਾ ਹੈ ਬੀਜੇਪੀ ਦੇ ਵੱਡੇ ਵੱਡੇ ਲੀਡਰ ਕੋਲ ਨੂੰ ਫੋਨ ਕਰ ਰਹੇ ਨੇ ਤੁਹਾਡੇ ਦਾ ਪਹੁੰਚ ਕਰ ਰਹੇ ਨੇ ਕਾਂਗਰਸ ਦੇ ਵੀ ਲੀਡਰ ਜਿਹੜੇ ਨੇ ਪਹੁੰਚ ਕਰ ਰਹੇ ਨੇ ਚੰਨੀ ਸਾਹਿਬ ਦਾ ਪਰ ਵੀ ਨਹੀਂ ਕੋਲ ਤੁਹਾਡੇ ਕੋਲ ਆ ਚੁੱਕੀ ਹੈ ਕੀ ਕਹਿਣਾ ਚਾਹੁੰਦੇ ਹੋ ਦੋਆ ਪਾਰਟੀ ਪਾਰਟੀਆਂ ਦਾ ਦੋਨਾਂ ਦਾ ਦੋਆ ਤੁਹਾਡੇ ਤੇ ਹੈ ਕੀ ਕਰੋਗੇ ਜੀ ਦੇਖੋ ਗੱਲ ਇਹ ਹੈ ਮੈਂ ਤੁਹਾਨੂੰ ਸਪਸ਼ਟ ਕਰਤਾ ਵੀ ਜੋ ਮੇਰੇ ਹਲਕੇ ਨੇ ਕਹਿੰਨੇ ਮੈਂ ਉਹ ਕਰਨਾ ਹੈ ਠੀਕ ਹੈ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਹਰੇਕ ਦੇ ਕੋਲ ਪਾਰਟੀ ਨੂੰ ਹੁੰਦਾ ਹੈ ਹਰੇਕ ਵੀ ਟਾਈ ਅਪ ਕਰਦੀਆਂ ਨੇ ਪਰ ਮੈਂ ਜੋ ਮੇਰੇ ਹਲਕੇ ਦਾ ਫੈਸਲਾ ਮੈਂ ਉਹਦੇ ਤੇ ਖੁੱਲਚਣਾ ਜੋ ਕਹਿਣਗੇ ਜੇ ਮੈਨੂੰ ਇਹ ਵੀ ਕਹਿਣਗੇ ਤੂੰ ਇਲੈਕਸ਼ਨ ਨਹੀਂ ਲੜਨ ਦੀ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ ਕਿਉਂਕਿ ਮੇਰਾ ਕੰਮ ਤਾਂ ਜਾਦਾ ਸਮਾਜ ਸੇਵਾ ਵਾਲੇ ਪਾਸੇ ਆ ਜੇ ਤਾਂ ਇਹ ਤਾਂ ਆਮ ਆਦੀ ਪਾੜੀ ਤੂੰ ਨਹੀਂ ਨਹੀਂ ਸੀਗੇ ਕਦੇ ਵੀ ਸਟੇਟ ਤੋਂ ਨਹੀਂ ਸਰਕਾਰ ਹੈ ਭਾਜੀਪੀ ਦੀ ਕੇਂਦਰ ਸਰਕਾਰ ਹੈ ਅਕਾਲੀ ਦਲ ਕਿਤੇ ਵੀ ਨਹੀਂ ਹੈਗੀ ਬਿਜ਼ਨਸ ਤੇ ਵੀ ਫਿੱਟ ਪੈਦਾ ਹੋਣਾ ਕਿਉਂਕਿ ਪੋਲਿਟਿਸ਼ੀਅਨ ਵੀ ਤੁਸੀਂ ਇਹ ਵੀ ਕਰਨ ਰਿਹਾ ਦੇਖੋ ਜੇ ਬਿਜ਼ਨਸ ਤੇ ਜੇ ਆ ਚੀਜ਼ਾਂ ਦਾ ਇਫੈਕਟ ਹੁੰਦਾ ਤਾਂ ਮੈਂ ਫਿਰ ਹੁਣ 8.5 ਸਾਲ 9 ਸਾਲ ਲੰਘ ਕੇ ਜੀ ਤੇ ਫਿਰ ਮੈਂ ਉਦੋਂ ਦਾ ਹੀ ਇਹ ਫੈਸਲਾ ਲੈ ਲੈਂ 9 ਸਾਰ ਨਿਕਲ ਗਏ ਨੇ ਇਹ ਨਹੀਂ ਗੱਲ ਹੈਗੀ ਇਹ ਬਿਲਕੁਲ ਨਹੀਂ ਇਹ ਤਾਂ ਮੇਰੇ ਹਲਕੇ ਦੀਆਂ ਭਾਵਨਾ ਮੈਂ ਅੱਜ ਵੀ ਕਹਿੰਦਾ ਮੈਂ ਅੱਜ ਵੀ ਤੁਹਾਨੂੰ ਕਹਿੰਦਾ ਮੈਂ ਸਤਿ ਸ੍ਰੀ ਅਕਾਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਉਨੀ ਹੀ ਇਕਤ ਕਰਦਾ ਜਿੰਨੀ ਕੱਲ ਕਰਦਾ ਸੀ ਜਿੰਨੀ ਪਹਿਲਾਂ ਕਰਦਾ ਸੀ ਹਲਕੇ ਦੀ ਦਿੱਕਤ ਤੁਸੀਂ ਮਿਲਣ ਕੀ ਆਸ ਐਨੇ ਦਰਵਾਜੇ ਖੁੱਲੇ ਨੇ ਦੁਬਾਰਾ ਸਰ ਹਲਕੇ ਦੀ ਦਿੱਕਤ ਤੁਸੀਂ ਇੱਕ ਮਿੰਟ ਰੁਕਾਓ ਜੋ ਦੇਖੋ ਮੇਰਾ ਮੈਂ ਤੁਹਾਨੂੰ ਸਪਸ਼ਟ ਕਰਦਾ ਬਾਰ ਬਾਰ ਉਹ ਕਹਿੰਦਾ ਉਹ ਨਹੀਂ ਵੀ ਜੋ ਮੇਰੇ ਹਲਕੇ ਦਾ ਫੈਸਲਾ ਹੋਣਾ ਮੈਂ ਉਧਰ ਨੂੰ ਤੁਰਾਂਗਾ ਜੋ ਵਾਪਸ ਕਰੀਰ ਕਰੇ ਨਹੀਂ ਹਲਕਾ ਇਹ ਗੱਲ ਮੇਰਾ ਖਿਆਲ ਨਹੀਂ ਹਲਕਾ ਤਾਂ ਮੈਂ ਤੇ ਕਰਾਰੇ ਹਾਂ ਜੀ ਹਲਕੇ ਦੀਆਂ ਭਾਵਨਾ ਤਾਂ ਮੈਨੂੰ ਕਿਹਾ ਵੀ ਤੁਸੀਂ ਆਪਣਾ ਡਿਜ਼ਾਈਨ ਨਵੇਂ ਚਿਹਰੇ ਨਜ਼ਰ ਆਏ ਕਰਨ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੋਏ ਨੇ ਕਿ ਕਾਰਨ ਇੱਕ ਵੱਡਾ ਉਹ ਵੀ ਹੈ ਨਾ ਹੈਗਾ ਜੀ ਉਹੀ ਕਾਰਨ ਹੈ ਜੀ ਉਹ ਵੀ ਇੱਕ ਵੱਡਾ ਕਾਰਨ ਹੈ ਜੀ ਦੇਖੋ ਇੱਕ ਬੰਦਾ 30 ਸਾਲ ਤੋਂ ਦਰੀਆਂ ਵਿਛਾ ਰਿਆ 47 ਡਿਗਰੀ ਚ ਵੋਟਾਂ ਮੰਗ ਰਿਹਾ ਆਪਣਾ ਹਲਕਾ ਸਾਡੀਆਂ ਕੋਈ ਐਮਸੀ ਬੀਬੀਆਂ ਨੇ ਕਰਾਲੀ ਤੋਂ ਉਹਨਾਂ ਦੇ ਪਰਚੇ ਅੱਜ ਵੀ ਚੱਲਦੇ ਨੇ ਪੰਜ-ਪੰਜ ਪਰਚੇ ਅਕਾਲੀ ਦਲ ਕਰਕੇ ਹੋਏ ਨੇ ਕਿਉਂਕਿ ਉਹ ਆਪਣਾ ਹਲਕਾ ਜਿਤਾ ਕੇ ਭੇਦੀਆਂ ਸੀ ਔਰ ਪੂਰਾ ਵਰਕ ਕਰਦੀਆਂ ਸੀ ਲੇਕਿਨ ਅੱਜ ਜੇ ਉਹਨਾਂ ਨੂੰ ਇਗਨੋਰ ਕਰਕੇ ਤੁਸੀਂ ਬਾਹਰੋਂ ਲਿਆ ਕੇ ਤੇ ਫਿਰ ਨਾਰਾਜ਼ਗੀ ਤੇ ਜਾਜਾ ਚ ਸੀ ਹਲਕੇ ਵਾਲਿਆਂ ਦੀ ਸਰਕਾਰ ਕੋਲ ਗਈ ਸ਼ਿਕਾਇਤਾਂ ਲੈ ਕੇ ਕਿਹੜੀ ਜੀ ਤੁਸੀਂ ਕਹਿ ਰਹੇ ਹੋ ਹਲਕੇ ਦੇ ਲੋਕਾਂ ਦੀ ਸ਼ਿਕਾਇਤਾਂ ਪਾਵਨਾ ਵਾ ਸੀ ਨਹੀਂ ਉਹ ਤਾਂ ਸਾਡੀ ਪਾਰਟੀ ਲਈ ਸਰਕਾਰ ਲਈ ਨਹੀਂ ਸੀ ਜੀ ਪਾਰਟੀ ਕੀ ਕੀ ਸੀਗੀ ਇਹ ਪਾਵਨਾ ਵਾ ਸੀ ਨਹੀਂ ਇਹੀ ਸੀ ਵੀ ਸਾਨੂੰ ਜਿਹੜਾ ਅਸੀਂ ਦਿਨ ਰਾਤ ਕੰਮ ਅਸੀਂ ਕਰ ਰਹੇ ਹਾਂ ਤੇ ਕੱਲ ਨੂੰ ਜਦੋਂ ਉੱਥੇ ਜਿਹੜੇ ਬੈਠੇ ਬੰਦੇ ਨੇ ਚਾਰ ਉੱਤੇ ਪੰਜ ਵਿਜੋ ਬੰਦੇ ਫੈਸਲੇ ਕਰਦੇ ਨੇ ਵੀ ਉਹ ਜੇ ਸਾਨੂੰ ਇਦਾਂ ਇਗਨੋਰ ਕੀਤਾ ਜਾ ਰਿਹਾ ਕੰਮ ਕਰਨ ਵਾਲਿਆਂ ਨੂੰ ਪਿੱਛੇ ਧੱਕਿਆ ਜਾ ਰਿਹਾ ਤੇ ਫਿਰ ਤੁਸੀਂ ਰਿਜਾਇਨ ਕਰਦੇ ਮੈਂ ਤਾਂ ਉਸ ਤੋਂ ਕੋਈ ਪੋਲੀਟੀਸ਼ੀਅਨ ਪੋਸਟ ਕਰਦੇ ਆ ਲਗਾਤਾਰ ਲਗਾਤਾਰ ਕਰਦੇ ਆ ਸਾਡੇ ਰਿਸੋਰਸਸ ਤੋਂ ਵੀ ਇਹ ਵੀ ਕਾਨੂੰਨ ਨੂੰ ਤੁਸੀਂ ਜਿਹੜਾ ਬੀਜੇਪੀ ਜੁਆਇਨ ਕਰ ਬਿਲਕੁਲ ਜੀ ਮੈਂ ਤੁਹਾਨੂੰ ਅੱਜ ਉਹਦੇ ਨਾਲ ਕਹਿਣਾ ਜੀ ਬਿਲਕੁਲ ਨਹੀਂ ਕੋਈ ਕੱਲ ਨਹੀਂ ਕੋਈ ਪਰਸੋਂ ਨਹੀਂ ਕੋਈ ਹਫ਼ਤੇ ਨੂੰ ਨਹੀਂ ਮੈਂ ਆਪਣੇ ਹਲਕੇ ਨੂੰ ਨਾਲ ਵਿਚਾਰ ਕਰੂੰਗਾ ਜੋ ਮੇਰਾ ਹਲਕਾ ਕੋਈ ਨਹੀਂ ਹਲਕੇ ਦੇ ਵਿੱਚ ਕਮਿਟੀਿੰਗ ਕਰੀ ਸੀ ਕਰਾ ਲਈ ਹੁਣ ਜਿਹੜੀ ਨਵੀਂ ਪਾਰਟੀ 'ਚ ਜਾਓਗੇ ਕਿੰਨੀ ਦੇਰ ਤੱਕ ਡਿਸੀਜਨ ਲਾਉਂਗੇ ਕਦੋਂ ਤੱਕ ਜਿਹੜਾ ਹੈ ਤੁਸੀਂ ਕਲੀਅਰ ਕਰੋਗੇ ਮੈਂ ਤਾਂ ਡੈਵਿਡ ਜੀ ਤੁਹਾਨੂੰ ਇਹ ਵੀ ਕਹਿ ਤਾ ਜੇ ਮੇਰਾ ਹਲਕਾ ਕਹੂਗਾ ਤੂੰ ਇਲੈਕਸ਼ਨ ਨਹੀਂ ਲੜਨੀ ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ ਤੁਸੀਂ ਪੀ ਗੱਲ ਕਰਦੇ ਬਾਅਦ ਵਿੱਚ ਨਹੀਂ ਕਰਾਂਗੇ ਜੀ ਹੁਣ ਦੇਖੋ ਹਲਕਾ ਐਡਾ ਵੱਡਾ ਹਲਕਾ ਹੈ ਪਰਿਵਾਰ ਹੈ ਉਹਨਾਂ ਨਾਲ ਮਿਲਾਂਗੇ ਵਿਚਾਰ ਵਟਾਂਦਰਾ ਕਰਾਂਗੇ ਵੀ ਦੱਸੋ ਕੀ ਕਰੋਗੇ ਰੱਖੋਗੇ ਸਮਝਾ ਰਹੇ ਕੋਈ ਸਮਝਾਤਾ ਹੋਗਾ ਵੀ ਉਸ ਸਮੇਂ ਨਹੀਂ ਉਹ ਅਸੀਂ ਸਾਰਿਆਂ ਦੀ ਸਲਾਹ ਨਾਲ ਕਿਸ ਤਰ੍ਹਾਂ ਚਾਹੁੰਦੇ ਨੇ ਅਲੱਗ-ਅਲੱਗ ਪੌਂਟਾਂ 'ਚ ਮੀਟਿੰਗਾਂ ਕਰਨੀਆਂ ਇਕੱਠੀ ਮੀਟਿੰਗ ਕਰਨੀ ਜੋ ਹੋਊਗਾ ਉਹ ਚਲੋ ਅਸਾਡਾ ਇੰਟਰਨਲ ਮੈਟਰ ਆ ਸੀ ਸਰ ਕਿਹੜੀ-ਕਿਹੜੀ ਪਾਰਟੀ ਨੇ ਸੰਪਰਕ ਕਰਿਆ ਤੁਹਾਡੇ ਜਰ ਗਰਮਗੁੱੜ ਨੂੰ ਹਰੇਕ ਦਾ ਖਾਨ ਨੂੰ ਕੀ ਕਰਦਾ ਸੋ ਤੁਸੀਂ ਨਹੀਂ ਇੱਕ ਸਵਾਲ ਹੁਣੇ ਜਵਾਬ ਦਿੱਤਾ ਕਿ ਪੰਜ-ਪੰਜ ਕਰਾਣੀ ਦੀਆਂ ਔਰਤਾਂ ਦੇ ਪਰਚੇ ਦਾ ਕੀ ਹੋਇਆ ਕੀ ਕਿਸੇ ਅਹੁਦੇ ਤੋਂ ਕੋਈ ਕਾਲੀਦਾਦ ਵਿੱਚ ਸ਼ਾਮਲ ਹੋਣ ਤੋਂ ਵੀ ਇਸ ਤਰ੍ਹਾਂ ਦਾ ਬਲਾਸ ਹੋ ਰਿਹਾ ਹੈ ਨੇ ਉਹ ਤਾਂ ਹੈ ਉਹ ਜੀ ਦੇਖੋ ਜਿਹੜੀਆਂ ਹੁਣ ਸਾਡੇ ਇੱਥੇ ਟੂ ਵੀ ਵੈਰੀ ਫਰੈਂਕ ਸਾਡੇ ਜਿਹੜੀ ਇੱਥੇ ਉਹਦੇ ਚ ਲਾਈ ਗਈ ਨੇ ਵਰਕੇ ਕਮੇਟੀ ਚ ਬਾਹਰੋਂ ਲਿਆ ਕੇ ਲਾਤੇ ਤੇ ਉਹ ਬੀਬੀਆਂ ਛੱਡਤੀਆਂ ਤੇ ਉਹ ਰੋਸਤਾ ਉਹੀ ਹੈ ਜੀ ਰੋਸਤਾ ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ ਜੇ ਪਰ ਲੇਕਿਨ ਸਾਡੇ ਬਾਹਰੋਂ ਲਿਆ ਕੇ ਤਾਂ ਬੰਦੇ ਨਾਲ ਸੱਟੇ ਵਟਾ ਇਹ ਰੋਸ